ਵਿੱਚ। ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਇਹੋ ਜਿਹੀ ਦੁੱਖ ਦੀ ਘੜੀ ਦੇ ਵਿੱਚ ਕਹਿਣ ਨੂੰ ਤਾਂ ਸਾਡੇ ਕੋਲ ਕੁਝ ਰਿਹਾ ਨਹੀਂ। ਅੱਜ ਜਿਹੜੇ ਸਮੇਂ ਦੇ ਵਿੱਚੋਂ ਅਸੀਂ ਇੱਕ ਮਿੰਟ ਮਿੰਟ ਕੱਢ ਕੇ ਪੰਜਾਬ ਦੇ ਕੀ ਭਾਰਤ ਦੇ ਕਿਸਾਨਾਂ ਨੂੰ ਬਚਾਉਣ ਨੂੰ ਜੋ ਸੱਦਾ ਦਿੱਤਾ ਹੋਇਆ ਕਿ ਹਰੇਕ ਪਰਿਵਾਰ ਦੇ ਵਿੱਚੋਂ ਇੱਕ ਜੀ ਆਪਣੇ ਦਿੱਲੀ ਦੇ ਵਿੱਚ ਜਾਵੇ ਤੇ ਮੰਗਾਂ ਮਨਾਈਏ, ਪਰ ਸਾਨੂੰ ਉਸ ਸਮੇਂ ਦੇ ਵਿੱਚ ਪਰਮਾਤਮਾ ਦੇ ਮੂਹਰੇ ਕੋਈ ਜ਼ੋਰ ਨਹੀਂ। ਕਿਸ ਵੇਲੇ ਜਿਹੜਾ ਪ੍ਰਧਾਨ ਜੀ ਦੇ ਘਰ ਦਾ ਸਹਾਰਾ ਸੀ ਤੇ ਘਰ ਤੇ ਬੇਫਿਕਰ ਸੀ, ਦਿਨ ਰਾਤ ਇੱਕ ਵਾਰ ਕੱਢ ਰਹੇ ਸੀ ਟਾਈਮ, ਤਾਂ ਸਾਨੂੰ ਇਹ ਮੈਨੂੰ ਲੱਗਦਾ ਵੀ ਪਰਿਵਾਰ ਨੂੰ ਤੇ ਸਾਨੂੰ ਖਾਸ ਕਰਕੇ ਭਾਰਤ ਕਿਸਾਨ ਯੂਨੀਅਨ ਤਾਂ ਸਿੱਧੂਪੁਰ ਦੇ, ਮੈਂ ਤਾਂ ਇਹ ਕਹੂੰਗਾ ਕਿ ਸਾਰੇ ਭਾਰਤ ਦੇ ਕਿਸਾਨਾਂ ਨੂੰ ਬਹੁਤ ਵੱਡਾ ਘਾਟਾ ਪਿਆ ਜਿਹੜਾ ਨਾ ਪੂਰਾ ਹੋਣ ਵਾਲਾ।
13 ਜਨਵਰੀ ਦਾ ਕਿੱਦਾਂ ਰਹੇਗਾ ਪ੍ਰੋਗਰਾਮ?
ਦੇਖੋ, 13 ਜਨਵਰੀ ਵਾਲਾ ਤਾਂ ਉਵੇਂ ਜ਼ਿਕਰ ਹੈਗਾ ਹੀ ਆ, ਰੱਖਾਂਗੇ, ਪਰ ਜਿਹੜੀ ਸੱਟ ਵੱਜੀ ਹੈ ਇਹਨੂੰ ਕੋਸ਼ਿਸ਼ ਕਰਾਂਗੇ, ਪਰਮਾਤਮਾ ਮੂਹਰੇ ਅਰਦਾਸ ਕਰਾਂਗੇ ਕਿ ਉਸ ਜਿਹੜਾ ਫੱਟ ਪੰਜਾ ਇਹਨੂੰ ਹੌਲੀ ਹੌਲੀ ਮਿਲ ਕੇ ਸਰਕਾਰ ਦੇ ਖਿਲਾਫ ਉਹ ਲੜਾਈ ਹੈ ਜਿਹੜੀ ਸਮਾਂ ਇਦੋਂ ਵੀ ਅਸੀਂ ਤਾਂ ਸੱਦਾ ਦੇਵਾਂਗੇ, ਵੱਧ ਹੋ ਕੇ ਤਕੜੇ ਹੋ ਕੇ ਲੜਨ ਦਾ ਪਰਮਾਤਮਾ ਸਾਨੂੰ ਫਲ ਬਖਸ਼ੇ।
सर, क्या कहना है आपका आज इस दुख की घड़ी में आप आए?
देखिए, ये पूरे भारत के किसान समाज का बहुत बड़ा नुकसान है और ऐसे समय में, ऐसे महत्वपूर्ण समय में जब 13 फरवरी के दिल्ली जाने की तैयारी कर रहे हैं किसान पूरे देश के, उस समय इतना बड़ा नुकसान होना, हमारे सबके आदरणीय सरदार जगजीत सिंह डल्लेवाल जी की धर्मपत्नी इस संसार को छोड़ के चली गई है। ये हम सब के लिए दुख की बात है और उनकी भरपाई किसी भी तरीके से पूरी नहीं हो पाएगी। वो हमेशा सरदार डल्लेवाल जी को और पूरी जत्थेबंदी को और पूरे किसान समाज को मजबूती देती थी और मुझे भी उनके कई बार दर्शन करने का मौका मिला था और उनका जो नुकसान है, ये नुकसान कभी पूरा नहीं हो सकता।